ਦੋਸਤੋ, ਇਸ ਵੀਡੀਓ ਵਿੱਚ ਅਸੀਂ ਜਾਣਦੇ ਹਾਂ ਕਿ ਅਲੱਗ-ਅਲੱਗ ਗ੍ਰਹਿਆਂ ਤੋਂ ਸਾਡੀ ਪ੍ਰਿਥਵੀ ਕਿਸ ਤਰ੍ਹਾਂ ਦਿਖਾਈ ਦਿੰਦੀ ਹੈ। ਤਾਂ ਦੋਸਤੋ, ਸ਼ੁਰੂਆਤ ਕਰਦੇ ਹਾਂ ਅਸੀਂ ਧਰਤੀ ਤੋਂ ਚਾਰ ਸੌ ਕਿਲੋਮੀਟਰ ਦੂਰ I S S, ਮਤਲਬ ਇੰਟਰਨੈਸ਼ਨਲ ਸਪੇਸ ਸਟੇਸ਼ਨ ਤੋਂ ਲਈਆਂ ਗਈਆਂ ਧਰਤੀ ਦੀਆਂ ਤਸਵੀਰਾਂ। ਧਰਤੀ ਦੀਆਂ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਇਹ ਨਾਸਾ ਵੱਲੋਂ ਜਾਰੀ ਕੀਤੀ ਗਈਆਂ ਨੇ ਔਰ ਇਹ I S S ਜੋ ਧਰਤੀ ਤੋਂ ਚਾਰ ਸੌ ਕਿਲੋਮੀਟਰ ਦੂਰ ਉੱਪਰ ਪੁਲਾੜ ਵਿੱਚ ਉੱਡਣ ਦਿਆ, ਉੱਥੋਂ ਲਈਆਂ ਗਈਆਂ ਧਰਤੀ ਦੀਆਂ ਤਸਵੀਰਾਂ ਨੇ। ਔਰ ਇੱਥੇ ਤੁਸੀਂ ਬੱਦਲ ਅਤੇ ਸਮੁੰਦਰ ਅਤੇ ਹੋਰ ਸਭ ਕੁਛ, ਪਹਾੜ ਵਗੈਰਾ ਦਿਖਾਈ ਦੇ ਰਹੇ ਨੇ ਤੁਹਾਨੂੰ। ਔਰ ਇਹ I S S ਤੋਂ ਲਈ ਗਈ ਰਾਤ ਦੀ ਤਸਵੀਰ ਹੈ, ਜੋ ਵੱਡੇ ਵੱਡੇ ਸ਼ਹਿਰਾਂ ਵਿੱਚ ਜਗ ਰਹੀਆਂ ਲਾਈਟਾਂ ਦਿਖਾਈ ਦੇ ਰਹੀਆਂ ਨੇ। ਬਹੁਤ ਖੂਬਸੂਰਤ ਤਸਵੀਰਾਂ ਜੋ ਧਰਤੀ ਦੀਆਂ ਲਈਆਂ ਗਈਆਂ ਨੇ ਸੈਟਲਾਈਟ ਰਾਹੀਂ, I S S ਰਾਹੀਂ। ਇਸ ਤੋਂ ਬਾਅਦ ਅਸੀਂ ਗੱਲ ਕਰਦੇ ਹਾਂ ਹੋਰ ਸੈਟਲਾਈਟ ਦੀ। ਦੋਸਤੋ, ਸੈਟਲਾਈਟ ਜਿਹੜੇ ਹੁੰਦੇ ਨੇ, ਉਹ ਧਰਤੀ ਤੋਂ ਦੂਰ ਤੋਂ ਦੂਰ ਛੱਤੀ ਹਜ਼ਾਰ ਕਿਲੋਮੀਟਰ ਤੋਂ ਚਾਰ ਹਜ਼ਾਰ ਕਿਲੋਮੀਟਰ ਦੀ ਉਚਾਈ ਤੱਕ ਹੁੰਦੇ ਨੇ ਔਰ ਇਹ ਇੱਕ ਐਸੇ ਹੀ ਸੈਟਲਾਈਟ ਵੱਲੋਂ ਲਈ ਗਈ ਤਸਵੀਰ ਹੈ। ਇਸ ਤੋਂ ਬਾਅਦ ਕੁਦਰਤੀ ਸੈਟਲਾਈਟ ਜੋ ਸਾਨੂੰ ਦਿੱਤਾ ਭਗਵਾਨ ਨੇ, ਜਿਹੜਾ ਸਾਨੂੰ ਚੰਦਰਮਾ ਹੈ ਸਾਡਾ, ਉਸ ਤੋਂ ਲਈਆਂ ਗਈਆਂ ਧਰਤੀ ਦੀ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ। ਤਾਂ ਦੋਸਤੋ, ਜਿਹੜੀਆਂ ਤਸਵੀਰਾਂ ਤੁਸੀਂ ਹੁਣ ਦੇਖੋਗੇ, ਇਹ ਚੰਦਰਮਾ ਤੋਂ ਲਈਆਂ ਗਈਆਂ, ਐਸਟਰੋਨੌਟ ਵੱਲੋਂ ਚੰਦਰਮਾ ਤੋਂ ਲਈਆਂ ਗਈਆਂ ਧਰਤੀ ਦੀਆਂ ਤਸਵੀਰਾਂ ਨੇ। ਜਦੋਂ ਪਹਿਲੀ ਵਾਰ ਚੰਨ 'ਤੇ ਗਏ ਸਨ ਤਾਂ ਸਭ ਤੋਂ ਮਸ਼ਹੂਰ ਫੋਟੋ ਜਿਹੜੀ ਹੈ, ਉਹ ਇਹ ਵਾਲੀ ਹੈ। ਇਹ ਚੰਨ ਤੋਂ ਧਰਤੀ ਦੀ ਲਈ ਗਈ ਪਹਿਲੀ ਫੋਟੋ ਹੈ। ਔਰ ਇਸ ਤੋਂ ਬਾਅਦ ਜਿਹੜੇ ਐਸਟਰੋਨੌਟ ਪਹਿਲੀ ਵਾਰ ਗਏ ਸਨ, ਉਹਨਾਂ ਨੇ ਧਰਤੀ ਦੀ ਇਹ ਤਸਵੀਰ ਜਿਹੜੀ ਲਈ ਸੀ, ਇਹ ਸਭ ਤੋਂ ਪਹਿਲੀ ਵਾਰ ਲਈ ਸੀ। ਤਿੰਨ ਕਰੋੜ ਚੌਵੀ ਲੱਖ ਕਿਲੋਮੀਟਰ ਦੂਰੋਂ ਧਰਤੀ ਦੀ ਲਈ ਗਈ ਇਹ ਤਸਵੀਰ। ਇੱਕ ਹੋਰ ਧਰਤੀ ਦੀ ਤਸਵੀਰ ਜਿਹੜੀ ਤੁਸੀਂ ਦੇਖ ਰਹੇ ਹੋ, ਇਹ ਵੀ ਚੰਨ ਤੋਂ ਲਈ ਗਈ ਧਰਤੀ ਦੀ ਤਸਵੀਰ ਹੈ ਔਰ ਇੱਕ ਔਰਬਿਟਰ ਜੋ ਚੰਨ ਦੇ ਆਲੇ ਦੁਆਲੇ ਘੁੰਮ ਰਿਹਾ ਹੈ, ਉਸ ਤੋਂ ਤੁਸੀਂ ਦੇਖ ਰਹੇ ਹੋ ਜਿਹੜੀ ਤਸਵੀਰ ਲਈ ਗਈ ਹੈ ਧਰਤੀ ਦੀ। ਚੰਨ ਤੋਂ ਉਦੇ ਹੁੰਦੀ ਧਰਤੀ ਤੁਸੀਂ ਦੇਖ ਰਹੇ ਹੋ। ਜਿੱਦਾਂ ਧਰਤੀ ਤੋਂ ਚੰਨ ਸਾਨੂੰ ਦਿਖਾਈ ਦਿੰਦਾ, ਉੱਦਾਂ ਹੀ ਤੁਸੀਂ ਦੇਖ ਰਹੇ ਹੋ ਕਿ ਧਰਤੀ ਤੋਂ ਚੰਨ ਤੋਂ ਧਰਤੀ ਵੀ ਇੱਦਾਂ ਹੀ ਦਿਖਾਈ ਦਿੰਦੀ ਹੈ। ਹੁਣ ਗੱਲ ਕਰਦੇ ਹਾਂ ਅਸੀਂ ਮੰਗਲ ਗ੍ਰਹਿ ਤੋਂ। ਮੰਗਲ ਗ੍ਰਹਿ ਤੋਂ ਕਿੱਦਾਂ ਧਰਤੀ ਦਿਖਾਈ ਦਿੰਦੀ ਹੈ? ਇਹ ਇੱਕ ਸੈਟਲਾਈਟ ਜੋ ਆਪਾਂ ਭੇਜਿਆ ਸੀ, ਸਭ ਤੋਂ ਪਹਿਲਾਂ ਰੋਵਰ ਭੇਜਿਆ ਗਿਆ ਸੀ, ਉਸ ਨੇ ਧਰਤੀ ਦੀ ਤਸਵੀਰ ਲਈ ਜਿਹੜੀ ਤੁਸੀਂ ਹੁਣੇ ਦੇਖੋਗੇ। ਇਹ ਜਿਹੜੀ ਤੁਸੀਂ ਤਸਵੀਰ ਦੇਖ ਰਹੇ ਹੋ, ਇਹ ਧਰਤੀ ਦੀ ਤਸਵੀਰ ਮੰਗਲ ਗ੍ਰਹਿ ਦੇ ਔਰਬਿਟ ਤੋਂ ਲਈ ਗਈ ਹੈ, ਜੋ ਇੱਕ ਮੰਗਲ ਗ੍ਰਹਿ 'ਤੇ ਘੁੰਮਣ ਵਾਲੇ ਔਰਬਿਟ ਨੇ ਧਰਤੀ ਦੀ ਖਿੱਚੀ ਸੀ। ਔਰ ਉਸ ਦੇ ਪਰਲੇ ਬੰਨੇ ਤੁਸੀਂ ਆਪਣਾ ਚੰਨ ਵੀ ਦੇਖ ਰਹੇ ਹੋ। ਇਹ ਸਪਸ਼ਟ ਫੋਟੋ ਮੰਗਲ ਗ੍ਰਹਿ ਦੇ ਔਰਬਿਟ ਤੋਂ ਖਿੱਚੀ ਗਈ ਤਸਵੀਰ ਸੀ ਔਰ ਮੰਗਲ ਗ੍ਰਹਿ ਦੀ ਸਤ੍ਹਾ ਤੋਂ ਖਿੱਚੀ ਗਈ ਤਸਵੀਰ ਜਿਹੜੀ ਤੁਸੀਂ ਵੇਖੋਗੇ, ਇਹ ਵਾਲੀ ਤਸਵੀਰ ਜਿਹੜੀ ਹੈ, ਇਹ ਰੋਵਰ ਨੇ ਧਰਤੀ ਦੀ ਤਸਵੀਰ ਲਈ ਸੀ ਮੰਗਲ ਗ੍ਰਹਿ ਤੋਂ, ਜਿੱਥੋਂ ਤੁਹਾਨੂੰ ਧਰਤੀ ਇੱਕ ਛੋਟੇ ਜਿਹੇ ਤਾਰੇ ਵਾਂਗੂ ਦਿਖਾਈ ਦੇ ਰਹੀ ਹੈ।
ਸੂਰਜ ਦੇ ਸਭ ਤੋਂ ਨੇੜੇ ਮਰਕਰੀ ਗ੍ਰਹਿ ਜਿਹੜਾ ਹੈ, ਉੱਥੋਂ ਸਾਡੀ ਧਰਤੀ ਕੁਛ ਇਸ ਤਰ੍ਹਾਂ ਦਿਖਾਈ ਦਿੰਦੀ ਹੈ। ਤੁਸੀਂ ਦੇਖੋਗੇ ਸਭ ਤੋਂ ਖੂਬਸੂਰਤ ਗ੍ਰਹਿ ਜੋ ਆਪਣੇ ਰਿੰਗ ਕਾਰਨ ਸਭ ਤੋਂ ਜ਼ਿਆਦਾ ਮਸ਼ਹੂਰ ਹੈ, ਸ਼ਨੀ ਗ੍ਰਹਿ। ਸ਼ਨੀ ਗ੍ਰਹਿ 'ਤੇ ਕੈਸਟਨਗ ਨਾਮਕ ਇੱਕ ਉਪਗ੍ਰਹਿ ਭੇਜਿਆ ਗਿਆ ਸੀ, ਜਿਸ ਨੇ ਉੱਥੋਂ ਧਰਤੀ ਦੀ ਤਸਵੀਰ ਖਿੱਚੀ ਸੀ। ਉਹ ਜੋ ਹੈ ਸੀ ਸੈਟਲਾਈਟ, ਉਹ ਕ੍ਰੈਸ਼ ਹੋ ਗਿਆ ਸੀ ਕਿਉਂਕਿ ਉਸ ਦਾ ਟਾਈਮ ਜੋ ਹੈ ਉਹ ਖਤਮ ਹੋ ਗਿਆ ਸੀ, ਲੇਕਿਨ ਉਸਨੇ ਜਾਂਦੇ ਜਾਂਦੇ ਨੇ ਉੱਥੋਂ ਧਰਤੀ ਦੀ ਤਸਵੀਰ ਖਿੱਚੀ ਸੀ। ਉਹਨੇ ਆਪਣੇ ਕੈਮਰੇ ਧਰਤੀ ਵੱਲ ਕਰ ਦਿੱਤੇ ਸਨ ਔਰ ਉਹਨੇ ਧਰਤੀ ਦੀਆਂ ਤਸਵੀਰਾਂ ਉੱਥੋਂ ਸਾਨੂੰ ਭੇਜੀਆਂ ਸਨ, ਜੋ ਤੁਸੀਂ ਹੁਣੇ ਦੇਖੋਗੇ। ਇਹ ਦੇਖੋ, ਇਹ ਥੱਲੇ ਜੋ ਚਮਕ ਰਹੀ ਹੈ ਰਿੰਗ ਦੇ ਥੱਲੇ, ਇਹ ਹੈ ਧਰਤੀ ਆਪਣੀ ਜੋ ਸ਼ਨੀ ਗ੍ਰਹਿ ਤੋਂ ਦਿਖਾਈ ਦਿੰਦੀ ਹੈ, ਜੋ ਕਿ ਇੱਕ ਗੈਸ ਦਾ ਗੋਲਾ ਹੈ ਔਰ ਜੋ ਉਹਦੇ ਰਿੰਗ ਨੇ ਉਹ ਪੱਥਰਾਂ ਦੀ ਇੱਕ ਲਹਿਰ ਨੇ ਔਰ ਇਹ ਸ਼ਨੀ ਗ੍ਰਹਿ ਤੋਂ ਖਿੱਚੀ ਗਈ ਉਸ ਦੀ ਆਖਰੀ ਤਸਵੀਰ ਸੀ ਜੋ ਉਸਨੇ ਕ੍ਰੈਸ਼ ਹੁੰਦੇ ਹੁੰਦੇ ਨੇ ਸਾਨੂੰ ਭੇਜੀ ਸੀ।
ਦੋਸਤੋ, ਸਾਡੇ ਇਨਸਾਨਾਂ ਵੱਲੋਂ ਬਣਾਈ ਗਈ ਸਭ ਤੋਂ ਕਮਾਲ ਦੀ ਚੀਜ਼ ਵੋਇਜ਼ਰ ਵਨ, ਜੋ ਕਿ
ਸੂਰਜ ਮੰਡਲ ਤੋਂ ਵੀ ਬਾਹਰ ਚਲਾ ਗਿਆ। ਇਹ ਵੋਇਜ਼ਰ ਵਨ ਨੇ ਅਤੇ ਵੋਇਜ਼ਰ ਵਨ ਸੂਰਜ ਮੰਡਲ ਤੋਂ ਵੀ ਬਾਹਰ ਚਲਾ ਗਿਆ ਔਰ ਇਸ ਨੇ ਉੱਥੋਂ ਧਰਤੀ ਦੀਆਂ ਜੋ ਤਸਵੀਰਾਂ ਭੇਜੀਆਂ ਸਨ, ਉਹ ਤੁਹਾਨੂੰ ਦਿਖਾ ਰਹੇ ਹਾਂ ਕਿ ਧਰਤੀ ਤੋਂ ਚਾਰ ਅਰਬ ਕਿਲੋਮੀਟਰ ਦੂਰੋਂ ਧਰਤੀ ਕਿਸ ਤਰ੍ਹਾਂ ਦਿਖਾਈ ਦਿੰਦੀ ਹੈ। ਵੋਇਜਰ ਵਨ ਇੱਕ ਐਸਾ ਕਰਿਸ਼ਮਾ, ਐਸਾ ਕਮਾਲ ਸੀ ਜਿਸ ਨੇ ਇਹ ਧਰਤੀ ਦੀਆਂ ਤਸਵੀਰਾਂ ਖਿੱਚੀਆਂ ਸਨ। ਇਹ ਸੂਰਜ ਮੰਡਲ ਤੋਂ ਬਾਹਰ ਜਾ ਕੇ ਉਸਨੇ ਖਿੱਚੀਆਂ ਸਨ। ਇਹ ਜੋ ਤੁਸੀਂ ਉੱਪਰਲੇ ਲਾਲ ਰੰਗ ਦੀ ਲੇਅਰ ਦੇ ਵਿੱਚ ਚਮਕਦਾ ਤਾਰਾ ਦੇਖ ਰਹੇ ਹੋ, ਇਹ ਵਾਲਾ ਤਾਰਾ ਦੇਖ ਰਹੇ ਹੋ, ਇਹ ਹੈ ਸਾਡੀ ਧਰਤੀ ਜੋ ਕਿ ਵੋਇਜ਼ਰ ਵਨ ਨੇ ਹੁਣ ਤੱਕ ਦੀ ਸਭ ਤੋਂ ਦੂਰੋਂ ਚਾਰ ਬਿਲੀਅਨ ਮੀਲਸ ਦੂਰੋਂ ਧਰਤੀ ਦੀ ਤਸਵੀਰ ਖਿੱਚੀ।